ਸ਼ਸ਼ੀਕਲ ਸਾਡਾ ਚੈਨਲ ਦੇਖਦੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਸੁਪਿੰਦਰ ਜੱਜੀ ਸੌਣ ਦੇ ਮਹੀਨੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮਾਤਾ ਜੀ ਹਰਪਾਲ ਕੌਰ ਨੇ ਅੱਜ ਵਿਸ਼ਵ ਪ੍ਰਸਿੱਧ ਸ਼ਕਤੀ ਪੀਠ ਮਾਤਾ ਨੈਣਾ ਦੇਵੀ ਦੇ ਦਰਸ਼ਨ ਕੀਤੇ ਅਤੇ ਹਵਨ ਕੁੰਡ ਵਿੱਚ ਪਾਹੁਤੀਆਂ ਪਾਈਆਂ ਮੰਦਰ ਪੁਜਾਰੀ ਪ੍ਰਦੀਪ ਸ਼ਰਮਾ ਨੇ ਮੰਤਰਾਂ ਅਤੇ ਜਾਪ ਨਾਲ ਪੂਜਾ ਅਰਚਨਾ ਕਰਵਾਈ ਉਹ ਨਵਾਂ ਗੀਤ ਬਹਾਦੇ ਤੇ ਸੁਆਹੀ ਸਤਿਪੰਥਰ ਹੈ ਜਿਹਨਾਂ ਨੇ ਆਪਣੀ ਬਚਾਰੀ ਇਹਦਾ ਪ੍ਰਣਿਤਤਾ ਦਾ ਜੇਵੀ ਪ੍ਰਣਿਤਤਾ ਖਰੇ ਤਸਦੀਕ ਰਸ਼ੀਦ ਅਮਾਨ ਇਸ ਮੌਕੇ ਤੇ ਮੰਦਰ ਟਰਸਟ ਵੱਲੋਂ ਮਾਤਾ ਹਰਪਾਲਕੌਰ ਨੂੰ ਚੁੰਨੀ ਦੇ ਕੇ ਸਨਮਾਨਿਤ ਕੀਤਾ ਗਿਆ ਸ਼੍ਰੀ ਨੈਣਾ ਦੇਵੀ ਤੋਂ ਬਿਊਰੋ ਰਿਪੋਰਟ ਬਾਦ ਮਾਤਾ ਜੀ ਤੋਂ ਬਹੁਤ ਕੁਝ ਮੰਗਿਆ ਮਾਤਾ ਜੀ ਦੇ ਦਰਸ਼ਨ ਪਏਗੇ ਬਹੁਤ ਕੁਝ ਮਿਲ ਗਿਆ ਸੰਨ ਸਾਲ ਬਾਅਦ आज पंजाब के सीएम भगवंत मान जी की माता जी जिनका नाम हरपाल कौर आज नैना माता के मंदिर में उन्होंने यहाँ पे माथा टेका और पूजा अर्चना की उसके उपरान्त यज्ञशाला में हवन किया माथा टेका और तत्पचार मंदिर में आसे उनको चुनरी के रूप में माता जी का प्रसाद भेंट करके यहाँ से विदा किया जय माता जी